ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਹਿੰਦ। ਅੱਜ ਸਾਡੇ ਮੋਰਿੰਡੇ ਦਾ ਦਸ਼ਮੇਸ਼ ਸਪੋਰਟਸ ਕਲੱਬ ਰਜਿਸਟਰਡ, ਜੋ ਸਾਡੇ ਮੋਰਿੰਡੇ ਤੋਂ ਨੇ, ਤੇ ਇਹ ਇੱਕ ਟੂਰਨਾਮੈਂਟ ਹੈਂਡਬਾਲ ਦਾ ਕਰਵਾਇਆ ਜਾ ਰਿਹਾ ਔਰ ਇਸ ਟੂਰਨਾਮੈਂਟ ਲਈ ਇਹ ਜਿਹੜਾ ਗਰਾਊਂਡ ਤਿਆਰ ਕੀਤਾ ਗਿਆ, ਤੁਸੀਂ ਦੇਖ ਹੀ ਸਕਦੇ ਹੋ ਕਿ ਬਹੁਤ ਵਧੀਆ ਇਹ ਸਟੇਡੀਅਮ ਬਣਿਆ। ਸਾਡੇ ਪ੍ਰਧਾਨ ਜੀ ਜਗਦੇਵ ਸਿੰਘ ਜੀ ਭਟੋਆ, ਪਵਨ ਜੀ, ਇਹਨਾਂ ਦੇ ਜਿਹੜਾ ਇਸ ਗਰਾਊਂਡ ਦੀ ਔਰ ਇਸ ਕਲੱਬ ਦੀ ਦੇਖ ਰੇਖ ਕਰ ਰਹੇ ਨੇ ਔਰ ਇੱਕ ਬਹੁਤ ਸ਼ਾਨਦਾਰ ਸਟੇਡੀਅਮ ਬਣ ਕੇ ਉੱਭਰਿਆ। ਹੋਰ ਵੀ ਇਹਨੂੰ ਅਸੀਂ ਵਧੀਆ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਅੱਜ ਜਿਹੜਾ ਇਹ ਇੱਥੇ ਸਾਡੇ ਬੱਚਿਆਂ ਲਈ ਇੱਕ ਬਹੁਤ ਵੱਡਾ ਇੱਕ ਤੋਹਫਾ ਜਿਹੜਾ ਮਿਲਿਆ, ਤਾਂ ਕਿ ਸਾਡੀਆਂ ਬੱਚੀਆਂ, ਸਾਡੇ ਬੱਚੇ ਇੱਥੇ ਵਧੀਆ ਤਰੀਕੇ ਨਾਲ ਖੇਡ ਸਕਣ। ਔਰ ਮੈਨੂੰ ਬਹੁਤ ਮਾਣ ਹੈ ਕਿ ਸਾਡੇ ਮੋਰਿੰਡੇ ਤੋਂ ਬਹੁਤ ਸਾਰੇ ਬੱਚੀਆਂ ਤੇ ਬੱਚੇ ਸਾਡੇ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਤੱਕ ਜਿਹੜਾ ਇਹ ਹੈਂਡਬਾਲ ਖੇਡ ਕੇ ਆਏ ਨੇ। ਸੋ ਅੱਜ ਇਹ ਟੂਰਨਾਮੈਂਟ ਲਈ ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ, ਜਿੰਨੇ ਵੀ ਪਾਰਟੀਸਪੈਂਟ ਸਾਡੇ ਆਏ ਨੇ, ਸਾਰਿਆਂ ਨੂੰ ਸ਼ੁਭ ਕਾਮਨਾਵਾਂ ਔਰ ਆਸ ਕਰਦਾ ਕਿ ਸਪੋਰਟਸਮੈਨ ਸਪਿਰਿਟ ਨਾਲ ਖੇਡਣਗੇ ਔਰ ਇੱਕ ਵਧੀਆ ਮਾਹੌਲ ਇੱਥੇ ਬਣਾਇਆ ਹੋਇਆ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈ। ਅਰੇਂਜਮੈਂਟ ਕੀਤਾ ਹੋਇਆ ਬੱਚਿਆਂ ਦੇ ਰਹਿਣ ਦਾ, ਸਭ ਦਾ ਰਹਿਣ ਦਾ ਵੀ ਅਰੇਂਜਮੈਂਟ ਹੈ। ਸੋ ਵਧੀਆ ਉਪਰਾਲੇ, ਮੈਂ ਜਗਦੇਵ ਜੀ, ਪਵਨ ਜੀ, ਇਹਨਾਂ ਦਾ ਧੰਨਵਾਦ ਕਰਦਾ ਔਰ ਮੈਂ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ, ਜਿਨ੍ਹਾਂ ਨੇ ਕਿ 2022 ਤੋਂ ਹੁਣ 4 ਸਾਲ ਤਕਰੀਬਨ ਹੋ ਗਏ ਨੇ, ਖੇਡਾਂ ਨੂੰ ਤਰਜੀਹ ਦਿੱਤੀ ਹੋਈ ਹੈ ਤਾਂ ਕਿ ਜਿਹੜੇ ਬੱਚੇ ਨਸ਼ਿਆਂ ਤੋਂ ਦੂਰ ਰਹਿਣ, ਕਿਉਂਕਿ ਪੰਜਾਬ ਇੱਕ ਐਸਾ ਕਲੰਕ ਜਿਹੜਾ ਪੰਜਾਬ ਤੇ ਲੱਗ ਗਿਆ ਸੀ ਕਿ ਪੰਜਾਬ ਦੇ ਬੱਚੇ, ਪੰਜਾਬ ਦੀ ਨੌਜਵਾਨੀ ਨਸ਼ਿਆਂ 'ਚ ਗਲਤਾਨ ਹੈ। ਲੇਕਿਨ ਮੈਂ ਖੁਦ ਆਪਣੇ ਹਲਕੇ ਦੀ ਇਹ ਤੁਹਾਨੂੰ ਮੈਂ ਦਾਅਵਾ ਕਰਦਾ ਕਿ ਇੱਥੇ 80% ਤੋਂ 90% ਨਸ਼ਾ ਘਟ ਗਿਆ ਔਰ ਬੱਚੇ ਸਾਡੇ ਖੇਡਾਂ ਵੱਲ ਜਿਹੜਾ ਹੈਗਾ ਇਹਨੂੰ ਤਰਜੀਹ ਦੇ ਰਹੇ ਨੇ। ਅੱਜ ਕੋਈ ਪਿੰਡ ਦੇਖ ਲਓ, ਉੱਥੇ ਕਿਤੇ ਕ੍ਰਿਕਟ ਦੇ ਮੈਚ ਹੋ ਰਹੇ ਨੇ, ਕਿਤੇ ਹੈਂਡਬਾਲ ਦੇ, ਕਿਤੇ ਕੁਸ਼ਤੀਆਂ, ਕਬੱਡੀਆਂ ਖੇਡੀਆਂ ਜਾ ਰਹੀਆਂ। ਸੋ ਇਹ ਸਾਰਾ ਕੁਝ ਸਰਕਾਰ ਦਾ ਜਿਹੜਾ ਹੈਗਾ ਨਜ਼ਰੀਆ ਐਸਾ ਹੈ ਕਿ ਬੱਚਿਆਂ ਨੂੰ, ਉਹਨਾਂ ਨੂੰ ਸਿੱਧੇ ਪਾਸੇ ਲਾਈਏ, ਉਹਨਾਂ ਨੂੰ ਨੌਕਰੀਆਂ ਵੀ ਦਈਏ। ਪਹਿਲੀ ਵਾਰੀ ਹੋਇਆ ਕਿ ਤਕਰੀਬਨ 60,000 ਦੇ ਕਰੀਬ ਨੌਕਰੀਆਂ ਜਿਹੜੀਆਂ ਸਰਕਾਰੀ, ਉਹ ਕਿਸੇ ਸਰਕਾਰ ਨੇ ਦਿੱਤੀਆਂ। ਪਿਛਲੀਆਂ ਸਰਕਾਰਾਂ ਜੇ ਮੈਂ 2022 ਤੋਂ ਪਹਿਲਾਂ ਦੀ ਗੱਲ ਕਰਾਂ, ਉਹ ਮਾਫੀਆ ਹੀ ਚਲਾਉਂਦੀਆਂ ਰਹੀਆਂ। ਉਹਨਾਂ ਨੇ ਸਕੂਲ ਬਰਬਾਦ ਕਰਤੇ ਸਰਕਾਰੀ, ਉਹਨਾਂ ਨੇ ਸਰਕਾਰੀ ਹਸਪਤਾਲ ਬਰਬਾਦ ਕਰਤੇ। ਲੇਕਿਨ ਜਦੋਂ ਦੀ ਇਹ ਸਰਕਾਰ ਆਈ ਹੈ, ਅੱਜ ਹਸਪਤਾਲ ਵੀ ਵਧੀਆ ਹੋ ਰਹੇ ਨੇ, ਸਕੂਲ ਵੀ ਵਧੀਆ ਹੋ ਰਹੇ ਨੇ ਔਰ ਸਾਡੇ ਬੱਚੇ ਜਿਹੜੇ ਆ ਖੇਡਾਂ ਵੱਲ ਜਿਹੜੇ ਉਹ ਜਾ ਰਹੇ ਨੇ। ਇੱਕ ਬਹੁਤ ਵੱਡੀ ਮਾਣ ਦੀ ਗੱਲ ਹੈ ਕਿ ਸਾਡੇ ਇੱਕ ਅਕੈਡਮੀ ਹੈ ਕਾਈ ਨਾਰਥ 'ਚ, ਉੱਥੇ ਸਾਡੀਆਂ ਬੱਚੀਆਂ ਜਿਹੜੀਆਂ ਰੈਸਲਿੰਗ ਦਾ ਇੱਕ ਮੈਟ, ਇੰਟਰਨੈਸ਼ਨਲ ਮੈਟ 15 ਲੱਖ ਦਾ ਮਾਨ ਸਾਹਿਬ ਨੇ ਉਸ ਪਿੰਡ ਨੂੰ ਦਿੱਤਾ ਹੈ। ਤੇ ਇਹ ਸਟੇਡੀਅਮ ਤੁਹਾਡੇ ਸਾਹਮਣੇ ਹੀ ਹੈ, 60 ਲੱਖ ਇਹਦੇ ਤੇ ਲੱਗ ਚੁੱਕਾ। 60 ਲੱਖ ਦੀ ਸਾਡੀ ਹੋਰ ਪਲੈਨਿੰਗ ਹੈ ਤਾਂ ਕਿ ਬੱਚਿਆਂ ਲਈ ਚੇਂਜਿੰਗ ਰੂਮ ਤੇ ਉਹਨਾਂ ਲਈ ਟਾਇਲਟਸ, ਉਹ ਜਿਹੜਾ ਹੈਗਾ ਉਹਦਾ ਅਸੀਂ ਅਰੇਂਜਮੈਂਟ ਕਰਾਂਗੇ। ਔਰ ਆਉਣ ਵਾਲੇ ਸਮੇਂ 'ਚ ਜਿਹੜਾ ਹੈਗਾ ਇੱਕ ਬਹੁਤ ਵਧੀਆ ਜਿਹੜਾ ਸਾਡਾ ਪੰਜਾਬ, ਰੰਗਲਾ ਪੰਜਾਬ ਜਿਸ ਦੀ ਅਸੀਂ ਆਸ ਕਰਦੇ ਹਾਂ, ਉਹ ਬਣ ਕੇ ਤਿਆਰ ਹੋ ਰਿਹਾ। ਤੁਹਾਡਾ ਸਾਰਿਆਂ ਦਾ ਬਹੁਤ ਦੂਰੋਂ ਦੂਰੋਂ, ਚੰਡੀਗੜ੍ਹ ਤੇ ਹੋਰ ਪਾਸੇ ਏਅਰ ਫੋਰਸ ਤੋਂ ਵੀ ਸਾਡੇ ਵੀਰ, ਹਾਂਜੀ, ਗਵਾਲੀਅਰ। ਸੋ ਆਲਮੋਸਟ ਤੁਸੀਂ ਕਹਿ ਸਕਦੇ ਹੋ ਕਿ ਇਹ ਨੈਸ਼ਨਲ ਲੈਵਲ ਦਾ ਟੂਰਨਾਮੈਂਟ ਹੈ। ਸੋ ਮੈਂ ਸਾਰਿਆਂ ਦਾ ਸਵਾਗਤ ਵੀ ਕਰਦਾ, ਉਹਨਾਂ ਨੂੰ ਧੰਨਵਾਦ ਵੀ ਕਰਦਾ ਔਰ ਉਹਨਾਂ ਨੂੰ ਸ਼ੁਭ ਕਾਮਨਾਵਾਂ ਦਿੰਦਾ ਕਿ ਉਹ ਇੱਥੋਂ ਜਿਹੜੇ ਵੀ ਬੱਚੇ ਇੱਥੇ ਆਪਣੇ ਪਹਿਲੇ, ਦੂਸਰੇ, ਤੀਸਰੇ ਨੰਬਰ ਤੇ ਆਣਗੇ ਤੇ ਬਾਕੀਆਂ ਨੂੰ ਹੋਰ ਹੱਲਾਸ਼ੇਰੀ ਮਿਲੇਗੀ। ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਹਿੰਦ।
पहले तो मैं धन्यवाद करना चाहूँगी पंजाब सरकार का और सिंह साहब का, चरणजीत सिंह जी यहाँ पे आए हुए हैं और हम बहुत बहुत आभारी हैं कि हमें यहाँ पे इतना अच्छा टूर्नामेंट फेडरेशन करवा रही है। और जैसे कि आप सबको पता है कि यहाँ पे इतनी सारी टीम्स आई हुई हैं, चंडीगढ़, मोरिंडा, इंडियन रेलवेज, तो मैं इंडियन रेलवेज की तरफ से ही आई हुई हूँ और मेरा नाम दीपा है और मैं काफ़ी टूर्नामेंट्स खेली हूँ, जैसे एशियन गेम्स हैं जो, वो मैं दो बार रिप्रेजेंट किया इंडिया को। और ये सब इसी वजह से हो पाया है क्योंकि हमेशा हमें सरकार की तरफ से बहुत मदद मिली है और इसलिए मैं इस टूर्नामेंट के लिए भी मैं दिल से आभारी हूँ चरणजीत सिंह सर जी, सरकार की, फेडरेशन की, पंजाब की, जो लगभग चार से पाँच, मतलब हमें इस टूर्नामेंट में आए 4-5 साल हो रहे हैं, हर साल ये टूर्नामेंट होता है और इसमें जीतने वाली टीम को इनाम दिया जाता है और इससे काफ़ी सारे प्लेयर्स मोटिवेट भी होते हैं और नो डाउट यहाँ पे टैलेंट भी उभारा जाता है। तो इस चीज़ की बहुत खुशी है और मैं thank you करती हूँ।
ਜੀ ਸਾਰਿਆਂ ਨੂੰ। ਮੈਂ ਮਨਦੀਪ ਸਿੰਘ ਬਾਜਵਾ, ਦਰਪਣ ਇਨਕਲੇਵ ਮੋਰਿੰਡਾ ਤੋਂ।
ਬਾਈ ਜੀ, ਇਹ ਜੋ ਟੂਰਨਾਮੈਂਟ ਕਰਾ ਰਹੇ ਨੇ ਹੈਂਡਬਾਲ ਦਾ, ਇਹ ਮੰਨ ਲਓ ਜਿੰਨੀ ਵੀ ਟੀਮ ਹੈ ਨਾ, ਬਹੁਤ ਮਿਹਨਤੀ ਆ। ਬਹੁਤ ਮਿਹਨਤ ਨਾਲ ਸਾਰਿਆਂ ਨੇ ਹੀ ਮੰਨ ਲਓ ਇਹ ਗਰਾਊਂਡ ਤਿਆਰ ਕਰਿਆ। ਮੰਨ ਲਓ 2 ਮਹੀਨੇ ਤੋਂ ਵਿਚਾਰੇ ਮਿਹਨਤ ਕਰਨ ਲੱਗੇ ਹੋਏ ਆ। ਸਾਡਾ ਮੋਰਿੰਡੇ ਵਾਸੀਆਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ 2, 3, 4 ਤੇ ਇਹ ਆਪਾਂ ਨੇ ਨਾ ਸਾਰਿਆਂ ਨੇ ਆ ਕੇ ਸਹਿਯੋਗ ਦੇਣਾ। ਇੱਥੇ ਆ ਕੇ ਮੰਨ ਲਓ ਤੁਸੀਂ ਆਈ ਜਾਓ ਨਾ, ਇੰਨਾ ਹੀ ਸਾਰੇ ਬੱਚਿਆਂ ਦਾ, ਧੀਆਂ ਦਾ, ਸਾਡੀਆਂ ਦਾ ਬਹੁਤ ਮਾਣ ਹੋਊਗਾ। ਤੇ ਬਸ ਇੰਨਾ ਹੀ ਕਹਿਣਾ ਚਾਹੁੰਦੇ ਆ।
ਸੋ ਦੁਬਾਰਾ ਫੇਰ ਬੇਨਤੀ ਹੈ ਜੀ, ਪਲੀਜ਼ ਕੋਆਪਰੇਟ ਵਿਦ ਅਸ, ਕਿਉਂਕਿ ਇਹ ਕਿਸੇ ਉਸਦੀ ਸੰਸਥਾ ਦਾ ਜਾਂ ਕਿਸੇ ਉਸਦੀ ਉਹਦਾ ਟੂਰਨਾਮੈਂਟ ਨਹੀਂ ਹੈ।
ਇਹ ਸਾਰਿਆਂ ਦਾ ਆਪਣਾ ਸਰਬ ਸਾਂਝਾ ਟੂਰਨਾਮੈਂਟ ਹੈ ਤੇ ਇਹਨੂੰ ਆਪਾਂ ਜ਼ਰੂਰ ਆ ਕੇ ਕਾਮਯਾਬ ਕਰਨਾ। ਧੰਨਵਾਦ।
टीम के साथ आया हुआ हूँ। स्थानीय सरकार के विधायक महोदय चरणजीत जी का सहयोग नितांत रूप से हमें बहुत अच्छा मिला हुआ है और इस तरह के टूर्नामेंटों को आयोजित करने से बच्चों के बीच में एकता, एकात्मता और जैसा कि अभी हमारे एमपी साहब ने भी बताया, एमएलए साहब ने बताया कि नशे से 80% बच्चे दूर हो चुके हैं। ये पंजाब के लिए गौरव का विषय है और इस सरकार के लिए गौरव का विषय है कि सरकार ने हमारे लिए, इन बच्चों के लिए जो विकास की दर सोची हुई है, उसके लिए मैं हृदय से आभारी हूँ। और मैं बीइंग ए स्पोर्ट्स पर्सन मैं बहुत बहुत शुक्रिया अदा करता हूँ कि आपने ये पंजाब मोरिंडा में ये मैच आयोजित करके और आपने जो है बच्चों को एक दिशा देने की कोशिश करी है। इसके लिए मैं आपका भी और पंजाब सरकार का भी हृदय से आभारी हूँ।
ਜਿਵੇਂ ਕਿ ਆਪ ਜੀ ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ ਪਤਾ ਹੈ, ਸਾਰੇ ਇਲਾਕਾ ਨਿਵਾਸੀਆਂ ਨੂੰ ਪਤਾ ਹੈ ਜੀ ਕਿ ਸਾਡੇ ਜੋ ਇਹ MCM stadium ਦੇ ਵਿੱਚ ਇਹ ਨੈਸ਼ਨਲ ਲੈਵਲ ਦਾ ਹੈਂਡਬਾਲ ਇਨਵੀਟੇਸ਼ਨ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਉਸ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਸਾਡੇ ਹਲਕਾ ਵਿਧਾਇਕ ਡਾਕਟਰ ਚਰਨਜੀਤ ਸਿੰਘ ਜੀ ਦਾ ਹੈ, ਕਿਉਂਕਿ ਉਹਨਾਂ ਦੀ ਸਮੁੱਚੀ ਟੀਮ ਦਾ ਹੈ। ਉਹਨਾਂ ਨੇ ਹੀ ਸਾਨੂੰ ਜਿਹੜਾ ਖੇਡਾਂ ਦੇ ਵਿੱਚ ਜੋ ਅੱਜ ਦੇ ਟਾਈਮ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਵੀ ਅੱਜ ਦੇ ਬੱਚੇ ਕਿੱਧਰ ਕਿਸ ਉਹਦੇ ਵੱਲ ਤੁਰੇ ਹੋਏ ਨੇ, ਇਹਨਾਂ ਦੀ ਸੇਧ ਸਦਕਾ ਹੀ ਅੱਜ ਇਹ ਜੋ ਐਡਾ ਵੱਡਾ ਨੈਸ਼ਨਲ ਲੈਵਲ ਦਾ ਇਵੈਂਟ ਹੈ, ਉਹ ਅਸੀਂ ਕਰਵਾਉਣ ਦੇ ਵਿੱਚ ਸਫਲ ਹੋਏ ਹਾਂ। ਤੇ ਮੈਂ ਇਹਨਾਂ ਦਾ, ਡਾਕਟਰ ਸਾਹਿਬ ਦਾ, ਇਹਨਾਂ ਦੀ ਸਮੁੱਚੀ ਟੀਮ ਦਾ ਤੇ ਸਮੂਹ ਦਸ਼ਮੇਸ਼ ਸਪੋਰਟਸ ਕਲੱਬ ਦੇ ਖਿਡਾਰੀਆਂ ਵੱਲੋਂ, ਜਿੰਨੀ ਵੀ ਸਾਡੀ ਟੀਮ ਹੈ, ਉਹਨਾਂ ਦੇ ਵੱਲੋਂ ਡਾਕਟਰ ਸਾਹਿਬ ਦਾ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਐਡਾ ਬੜਾ ਉਪਰਾਲਾ ਕਰਕੇ ਦਿੱਤਾ ਹੈ। ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਸਾਨੂੰ ਫਿਊਚਰ ਦੇ ਵਿੱਚ ਵੀ ਇਹਨਾਂ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ ਹੈ ਤੇ ਕਿਹਾ ਵੀ ਜੋ ਜਿਸ ਤਰ੍ਹਾਂ ਦੇ ਵੀ ਕੋਈ ਵੀ ਤੁਹਾਨੂੰ ਕਲੱਬ ਲਈ ਕਿਸੇ ਪ੍ਰਕਾਰ ਦੇ ਸਪੋਰਟਸ ਇਵੈਂਟ ਲਈ ਤੁਹਾਨੂੰ ਕਿਸੇ ਤਰ੍ਹਾਂ ਦੀ ਜ਼ਰੂਰਤ ਹੈ, ਉਹ ਅਸੀਂ ਤੁਹਾਡੀ ਪੂਰੀ ਤੁਹਾਡੇ ਨਾਲ ਖੜ੍ਹੇ ਹਾਂ। ਤੇ ਸਮੁੱਚੀ ਸਰਕਾਰ ਵੱਲੋਂ ਵੀ ਅਸੀਂ ਇਹਨਾਂ ਅੱਗੇ ਇਹੀ ਅਰਦਾਸ ਕੀਤੀ ਸੀ ਵੀ ਸਰ, ਸਾਨੂੰ ਇਹ ਸਟੇਡੀਅਮ ਦਿੱਤਾ ਜਾਵੇ, ਤਾਂ ਇਹਨਾਂ ਦੀ ਰਹਿਨੁਮਾਈ ਦੇ ਸਦਕਾ, ਇਹਨਾਂ ਦੇ ਆਸ਼ੀਰਵਾਦ ਸਦਕਾ ਹੀ ਸਾਨੂੰ ਇਹ ਅੱਜ ਜੋ ਇਹ ਮੇਲਾ ਤੁਸੀਂ ਦੇਖ ਰਹੇ ਹੋ, ਇਹਨਾਂ ਦੇ ਥਰੂ ਹੀ ਸਾਨੂੰ ਇਹ ਮਿਲਿਆ ਜੀ। ਸੋ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਸਮੂਹ ਮੋਰਿੰਡਾ ਨਿਵਾਸੀਆਂ ਵੱਲੋਂ, ਸਾਰੇ ਇਲਾਕਾ ਨਿਵਾਸੀਆਂ ਵੱਲੋਂ, ਅਸੀਂ ਤੇ ਕਲੱਬ ਦੇ ਹਰ ਇੱਕ ਮੈਂਬਰ ਵੱਲੋਂ ਇਹਨਾਂ ਦਾ ਦਿਲੀ ਧੰਨਵਾਦ ਕਰਦੇ ਹਾਂ ਕਿ ਸਾਨੂੰ ਇਸ ਤਰ੍ਹਾਂ ਦੇ ਇਵੈਂਟ ਕਰਨ ਦਾ ਮੌਕਾ ਸਰ ਨੇ ਦਿੱਤਾ ਜੀ। ਧੰਨਵਾਦ ਜੀ ਸਾਰਿਆਂ ਦਾ ਜੀ।